ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਸੁਮੀਤ ਸਿੰਘ ਮੀਤਾ ਬਾਈ।
ਇਹ ਕੀ ਨੌਬਤ ਆ ਗਈ ਜਿਹੜੇ ਬੱਸ ਕੰਡਕਟਰਾਂ ਨੂੰ ਅ, ਸੀਟੀਆਂ ਛੱਡ ਕੇ ਟੱਲੀਆਂ ਫੜਨੀਆਂ ਪੈ ਰਹੀਆਂ ਨੇ?
ਬਾਈ ਤੱਲੀ ਦਾ ਹੁਣ ਸਰਕਾਰ ਨੇ ਕੰਮ ਜਿਹੜਾ ਕਰਨਾ ਸੀ ਉਹ ਕਰ- ਅ- ਆਧਾਰ ਕਾਰਡ ਵਾਲਾ ਹੋ ਗਿਆ। ਅਸੀਂ ਤਾਂ ਸਰਕਾਰ ਲਈ- ਆਪਣੇ ਬੀਬੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੀਆਂ ਸਰਕਾਰੀ ਬੱਸਾਂ ਨੂੰ ਛੱਡ ਕੇ ਸਾਡੀ ਪ੍ਰਾਈਵੇਟ ਬੱਸਾਂ ਦੇ ਵਿੱਚ ਚੜ੍ਹਨ ਲੱਗ ਗਈਆਂ। ਇੱਦਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਤਾਂ ਹੀ ਅਸੀਂ ਆਰਤੀ ਕੀਤੀ ਹੈ ਵੀ ਚਲ ਕੋਈ ਮਾੜਾ ਮੋਟਾ ਸਾਨੂੰ ਸੁੱਖ ਦਾ ਸਾਹ ਆਉਣ ਲੱਗ ਜੂਗਾ। ਸਰਕਾਰ ਨੇ ਜਿਹੜੇ ਸਾਡੀ ਜਾਨ ਨੂੰ ਛਾਪਾ ਪਾਉਣਾ ਸੀ ਉਹਦਾ ਪਾਏ ਰੱਖਿਆ ਗਾ। ਇਹਦਾ ਸਰਕਾਰ ਨੂੰ ਇਹੀ ਮੰਗ ਕਰੀ ਜਾਂਦੇ ਵੀ ਜੇ ਕਰਨਾ ਸਹੂਲਤ ਦੇਣੀ ਆ, ਕੋਈ ਚੰਗੀ ਚ- ਸਹੂਲਤ ਦੇਵੋ, ਹਜ਼ਾਰ ਰੁਪਇਆ ਮਹੀਨਾ ਲੇਡੀ ਨੂੰ ਦੇ ਦਿਓ, ਬਾਕੀ ਕਿਰਾਏ ਦਾ ਹੁਣ ਕਰੋ, ਲਾਗੂ ਕਰੋ।
ਤਾਂ ਕਰਕੇ ਤੁਸੀਂ ਮਹਿਲਾਵਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕਰ ਰਹੇ ਹੋ?
ਇਸ ਕਰਕੇ ਵੀ ਜਿਹੜੇ ਪ੍ਰਾਈਵੇਟ ਗੱਡੀ ਦੇ ਵਿੱਚ ਸਾਡੇ ਨਾਲ ਪੰਜ ਦਸ ਜਣੇ ਬੀਬੀਆਂ ਭੈਣਾਂ ਬੈਠ ਗਈਆਂ, ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ ਜੀ ਇਹਨਾਂ ਦਾ, ਜਿਹੜੇ ਮੁਫਤ ਖੋਰੀ ਛੱਡ ਕੇ ਸਾਡੇ ਨਾਲ ਆ ਕੇ ਬੈਠ ਗਈਆਂ। ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਇਹਨਾਂ ਦਾ।
ਹਰਪ੍ਰੀਤ ਸਿੰਘ ਜੀ।
ਅ, ਕਿਹੜੀ ਬੱਸ ਤੇ ਲੱਗੇ ਹੋਏ ਤੁਸੀਂ?
ਮੈਂ ਸ਼ਿਵ ਬੱਸ ਤੇ ਲੱਗਿਆ ਜੀ।
ਅੱਜ ਤੁਸੀਂ ਸਪੈਸ਼ਲ ਆਰਤੀ ਕਰੀ ਆ ਸਵਾਰੀਆਂ ਦੀ, ਕਿਉਂ ਕਰ ਰਹੇ ਹੋ?
ਸਰ, ਆਰਤੀ ਕਰਨ ਦਾ ਇਹ ਮਕਸਦ ਸੀ ਵੀ ਅਸੀਂ ਧੰਨਵਾਦ ਕਰਦੇ ਹਾਂ ਉਹ ਲੇਡੀਜ਼ ਦਾ, ਉਹ ਭੈਣਾਂ ਦਾ ਜਿਹੜੀਆਂ ਸਰਕਾਰੀ ਬੱਸਾਂ ਛੱਡ ਕੇ ਸਾਡੀ ਬੱਸ 'ਚ ਸਫ਼ਰ ਕਰਦੀਆਂ ਨੇ, ਕਿਉਂਕਿ ਸਰਕਾਰੀ ਬੱਸਾਂ 'ਚ ਭੀੜ ਜ਼ਿਆਦਾ ਹੋਣ ਕਰਕੇ ਕੁਝ ਲੇਡੀਜ਼ ਸਾਡੇ ਨਾਲ ਸਫ਼ਰ ਕਰਨਾ ਪਸੰਦ ਕਰਦੀਆਂ ਨੇ ਵੀ ਜੋ ਕੰਫਰਟੇਬਲੀ ਬਹਿ ਕੇ ਜਾਣਾ ਚਾਹੁੰਦੀਆਂ ਹਨ। ਕਈ ਲੇਡੀਜ਼ ਸਾਡੇ ਨਾਲ ਸਫ਼ਰ 'ਚ ਕਰਦੀਆਂ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਸਰ। ਬਾਕੀ ਸਰਕਾਰ ਨੂੰ ਸਰ ਇਹੀ ਕਹਿਣਾ ਚਾਹੁੰਦੇ ਹਾਂ, ਸਰਕਾਰ ਨੇ ਇਹ ਕਿਹਾ ਸੀ ਅਸੀਂ ਘਰ ਘਰ ਰੁਜ਼ਗਾਰ ਦੇਵਾਂਗੇ, ਪਰ ਸਰਕਾਰ ਸਾਡਾ ਵੀ ਰੁਜ਼ਗਾਰ ਖੋਹਣ ਨੂੰ ਤੁਲੀ ਹੋਈ ਹੈ ਜੀ। ਭਗਵੰਤ ਮਾਨ ਨੂੰ ਵੀ ਸਾਡੀ ਪੂਰੀ ਆਸ ਸੀ ਸਰ, ਜਦੋਂ ਵੋਟਾਂ ਪਾਈਆਂ ਸੀ ਵੀ ਇਹ ਕੁਛ ਕਰਨਗੇ, ਪਰ ਇਹ ਸਰਕਾਰ ਤਾਂ ਪਿਛਲੀਆਂ ਸਰਕਾਰਾਂ ਵਾਂਗੂ ਨਿਕਲੀ ਸਰ, ਸਾਡਾ ਇਹਨਾਂ ਨੇ ਕੋਈ ਸਾਰ ਨਹੀਂ ਲਿਆ ਜੀ। ਹੁਣ ਘੱਟੋ ਘੱਟ ਪੰਜਾਬ 'ਚ ਛੇ ਸੱਤ ਹਜ਼ਾਰ ਬੱਸ ਹੈ ਜੀ, ਜਿਨ੍ਹਾਂ 'ਤੇ ਹਜ਼ਾਰਾਂ ਪਰਿਵਾਰ ਪਲਦੇ ਨੇ ਜੀ ਡਰਾਈਵਰ ਕੰਡਕਟਰ ਦੇ।
ਜਿਨ੍ਹਾਂ ਨੇ ਸਹੂਲਤ ਕਰੀ ਤੀ ਉਹ ਤਾਂ ਹਾਰ ਗਏ, ਇਹ ਸਰਕਾਰ ਫਿਰ ਕਾਹਤੋਂ ਲਾਗੂ ਕਰ ਰੱਖਿਆ ਇਹਨਾਂ ਨੇ?
ਨਹੀਂ ਸਰ, ਇਹ ਸਰਕਾਰ ਕੁਛ ਇਹਨਾਂ 'ਚ ਫਰਕ ਕਰ ਸਕਦੀ ਸੀ, ਸੱਠ ਸਾਲਾਂ ਕਰਦੇ, ਚਲੋ ਅਸੀਂ ਵੀ ਲਿਜਾਣ ਨੂੰ ਤਿਆਰ ਹਾਂ ਲੇਡੀਜ਼। ਜੇ ਸਰਕਾਰ ਜਿਵੇਂ ਪੀ ਆਰ ਟੀ ਸੀ ਨੂੰ ਪੈਸਾ ਦਿੰਦੀ ਹੈ, ਜੇ ਪ੍ਰਾਈਵੇਟ ਨੂੰ ਪੈਸਾ ਦੇਵੇ, ਜਦੋਂ ਸਰਕਾਰ ਨੇ ਲੋਕਾਂ ਨੂੰ ਸਹੂਲਤ ਹੀ ਦੇਣੀ ਹੈ, ਉਹ ਫਿਰ ਇੱਕ ਤਰਫਾ ਕਿਉਂ, ਸਾਰੇ ਤਰਫਾ ਦੇਵੇ ਜੀ। ਉਹ ਪ੍ਰਾਈਵੇਟ 'ਚ ਵੀ ਦੇਵੇ, ਅਸੀਂ ਲੇਡੀਜ਼ ਲਿਜਾਣ ਨੂੰ ਤਿਆਰ ਹਾਂ ਜੀ, ਲੇਡੀਜ਼ ਨੂੰ ਅਸੀਂ ਵੀ ਲਿਜਾਵਾਂਗੇ ਜੇ ਸਰਕਾਰ ਸਾਨੂੰ ਪੈਸਾ ਦੇਵੇ, ਸਾਡੇ ਮਾਲਕਾਂ ਨੂੰ ਦੇਣ, ਸਾਨੂੰ ਮਾਲਕ ਕੋਈ ਮਸ਼ੀਨਾਂ ਦੇਣ, ਕੋਈ ਐਸੀਆਂ ਟਿਕਟਾਂ ਦੇਣ ਜੋ ਅਸੀਂ ਲੇਡੀਜ਼ ਨੂੰ ਦਈਏ ਅਤੇ ਜੋ ਮਾਲਕਾਂ ਦਾ ਵੀ ਫਾਇਦਾ ਹੋਏ। ਲੇ- ਜਦੋਂ ਲੇਡੀਜ਼ ਦਾ ਸਫ਼ਰ ਸਾਰੀਆਂ ਬੱਸਾਂ 'ਚ ਫ੍ਰੀ ਹੋਊਗਾ ਤਾਂ ਭੀੜ ਆਪੇ ਘਟੂਗੀ। ਹੁਣ ਤੁਸੀਂ ਸਰਕਾਰੀ ਬੱਸ 'ਚ ਦੇ ਲਓ ਸਰ, ਸੌ
ਤੁਹਾਨੂੰ ਮਾਲਕ ਤੁਹਾਨੂੰ ਮਹੀਨੇ ਬਾਅਦ ਤਨਖਾਹ ਦੇ ਹੀ ਜਾਂਦੇ ਨੇ ਹੁਣ?
ਨਹੀਂ ਸਰ, ਮਾਲਕ ਵੀ ਕਿੱਥੋਂ ਦਊਗਾ? ਗੱਡੀਆਂ 'ਚ ਤੇਲ ਹੀ ਨਹੀਂ ਪੂਰਾ ਹੁੰਦਾ, ਮਾਲਕ ਕਿੱਥੋਂ ਦਊਗਾ ਜੀ ਸਾਨੂੰ ਤਨਖਾਹ ਜੀ?
ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਜੀ, ਕੀ ਨੌਬਤ ਆਈ ਹੈ ਜਿਹੜੀਆਂ ਅੱਜ ਸੀ- ਸੀਟੀਆਂ ਛੱਡ ਕੇ ਟੱਲੀਆਂ ਫੜਨੀਆਂ ਪੈ ਰਹੀਆਂ ਨੇ ਕੰਡਕਟਰਾਂ ਨੂੰ?
ਬਹੁਤ ਬੁਰਾ ਹਾਲ ਹੋ ਰਿਹਾ ਜੀ ਸਾਡਾ, ਨਾ ਤਾਂ ਤੇਲ ਪੂਰਾ ਹੋ ਰਿਹਾ, ਨਾ ਡਰਾਈਵਰ ਕੰਡਕਟਰ ਦੀਆਂ ਤਨਖਾਹਾਂ ਨਿਕਲ ਰਹੀਆਂ ਨੇ, ਨਾ ਖਰਚੇ ਪੂਰੇ ਹੋ ਰਹੇ ਨੇ। ਸਰਕਾਰ
ਅਸੀਂ ਦੇਖਿਆ ਮਹਿਲਾਵਾਂ ਨੂੰ ਤੁਸੀਂ ਧੰਨਵਾਦ ਕਰ ਰਹੇ ਹੋ ਤੇ ਉਹਨਾਂ ਦੀ ਆਰਤੀ ਉਤਾਰੀ ਜਾ ਰਹੀ ਹੈ।
ਬਹੁਤ, ਹਾਂ ਜੀ, ਉਹਨਾਂ ਦੀ ਮਿੰਨਤਾਂ ਕਰਕੇ ਅਸੀਂ ਚੜ੍ਹਾਈਆਂ ਨੇ। ਅਸੀਂ ਧੰਨਵਾਦ ਕਰਿਆ ਵੀ ਜਿਹੜਾ ਸਾਨੂੰ ਸਰਕਾਰੀ ਬੱਸ ਛੱਡ ਕੇ ਤੁਸੀਂ ਸਾਡੀ ਬੱਸ 'ਚ ਬੈਠ ਗਏ।
ਕੀ ਨਾਮ ਆ?
ਹਰਜੀਤ ਮਾਹੀ ਆ ਸਰ।
ਮੈਂ ਜੀ ਇੱਕ ਪ੍ਰਾਈਵੇਟ ਕਨੈਕਟਰੀ ਕੀਤੀ ਹੈ ਮੈਨੇ, ਲੁਧਿਆਣਾ ਜਲੰਧਰ ਵੀ ਚੱਲਦਾ ਰਿਹਾ ਮੈਂ, ਓਂਕਾਰ ਬੱਸ 'ਤੇ ਕਨੈਕਟਰੀ ਕਰੀ ਹੈ, ਔਰਬਿਟ 'ਤੇ ਕਨੈਕਟਰੀ ਕਰੀ ਹੈ, ਐਸ ਕੇ ਟੀ 'ਤੇ ਕਰੀ ਹੈ।
ਹੁਣ ਤੁਸੀਂ ਰੁਜ਼ਗਾਰ ਤੋਂ ਕਿਉਂ ਵਿਹਲੇ ਹੋ ਗਏ?
ਸਰ, ਸਾਨੂੰ ਕੰਮ ਹੀ ਨਹੀਂ ਮਿਲ ਰਿਹਾ। ਕੰਮ ਜੇ ਮਿਲਦਾ, ਮਾਲਕ ਕਹਿੰਦੇ ਆਧਾਰ ਕਾਰਡ ਬੰਦ ਹੋਊਗਾ ਫਿਰ ਅਸੀਂ ਜਾ ਕੇ ਉਹ ਉਹ ਕਰਾਂਗੇ, ਵੀ ਜੇ ਆਧਾਰ ਕਾਰਡ ਬੰਦ ਹੋਊਗਾ ਫਿਰ ਅਸੀਂ ਕਿਸੇ ਨੂੰ ਕੰਮ ਦੇਵਾਂਗੇ।
ਸਾਰੇ ਸ਼ਹਿਰ ਨਿਵਾਸੀਆਂ ਨੂੰ ਅਤੇ ਇਲਾਕਾ ਨਿਵਾਸੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ, ਤੁਹਾਡੇ ਆਪਣੇ ਸ਼ਹਿਰ ਭਵਾਨੀਗੜ੍ਹ ਟਰੱਕ ਯੂਨੀਅਨ ਦੇ ਨੇੜੇ ਸ਼ਰਮਾ ਟਾਇਰ ਹਾਊਸ ਦੇ ਨਾਲ ਜੀ ਸਾਲ ਵਿਕਰੀ ਖੁੱਲ੍ਹ ਗਈ।
ਆਧਾਰ ਕਾਰਡ ਬੰਦ ਨਹੀਂ ਹੋ ਰਿਹਾ, ਅਸੀਂ ਵਿਹਲੇ ਫਿਰ ਰਹੇ ਹਾਂ ਸਰ।
ਇੱਥੇ ਤੁਹਾਨੂੰ ਜਨਮ ਦਿਨ ਤੇ ਕੇਕ, ਪੇਸਟਰੀਆਂ ਅਤੇ ਹੋਰ ਵੀ ਸਮਾਨ।
ਹਾਂਜੀ।